ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਨਾਨਕੀ ਫਿਰੇ ਖਿਡਾਉਂਦੀ ਜੱਗ ਦਾ ਸਿਰਜਣਹਾਰਾ। ਭੈਣ ਨਾਨਕੀ ਫਿਰੇ ਖਿਡਾਉਂਦੀ ਜੱਗ ਦਾ ਸਿਰਜਣਹਾਰਾ। ਤੇਰੀਆਂ ਸਤਿਗੁਰ ਤੂੰ ਹੀ ਜਾਣੇ, ਮਿੱਠੜਾ ਲੱਗੇ ਹਰ ਭਾਣਾ। ਭੈਣ ਨਾਨਕੀ ਫਿਰੇ ਖਿਡਾਉਂਦੀ ਜੱਗ ਦਾ ਸਿਰਜਣਹਾਰਾ। ਸਤਿਗੁਰ ਜਾਣੇ, ਮਿੱਠੜਾ ਲੱਗੇ ਹਰ ਭਾਣਾ। ਭੈਣ ਨਾਨਕੀ ਫਿਰੇ ਖਿਡਾਉਂਦੀ ਜੱਗ ਦਾ ਸਿਰਜਣਹਾਰਾ। ਉਮਰ ਨਿਆਣੀ ਅਕਲ ਸਿਖਾਉਂਦਾ, ਤੂੰ ਪਾਂਧੇ ਨੂੰ ਆਪ ਪੜ੍ਹਾਉਂਦਾ। ਉਮਰ ਨਿਆਣੀ ਅਕਲ ਸਿਖਾਉਂਦਾ, ਤੂੰ ਪਾਂਧੇ ਨੂੰ ਆਪ ਪੜ੍ਹਾਉਂਦਾ। ਨਾ ਹਾੜਾ ਹਾੜਾ ਕੂਰ ਬਾਬਲਾ, ਤੱਕ ਚਿੜਿਆਂ ਦਾ ਨੂਰ ਬਾਬਲਾ। ਦੁਖੀਆਂ ਦੇ ਦੁੱਖ ਦੂਰ ਕਰਨ ਲਈ ਖੁਦ ਆਇਆ ਬਖਸ਼ਣਹਾਰਾ। ਤੇਰੀਆਂ ਸਤਿਗੁਰ ਤੂੰ ਹੀ ਜਾਣੇ, ਮਿੱਠੜਾ ਲਈ ਹਰ ਭਾਣਾ। ਭੈਣ ਨਾਨਕੀ ਫਿਰੇ ਖਿਡਾਉਂਦੀ ਜੱਗ ਦਾ ਸਿਰਜਣਹਾਰਾ। ਕੀ ਕੋਈ ਕਰ ਲਊ ਰਾਖੀ ਵੀਰ ਦੀ, ਹਰ ਇੱਕ ਦਿਨ ਹੈ ਸਾਖੀ ਵੀਰ ਦੀ। ਕੀ ਕੋਈ ਕਰ ਲਊ ਰਾਖੀ ਵੀਰ ਦੀ, ਹਰ ਇੱਕ ਦਿਨ ਹੈ ਸਾਖੀ ਵੀਰ ਦੀ। ਇਹ ਔਰਤ ਦੇ ਹੱਕ ਵਿੱਚ ਬੋਲੂ, ਸੱਚੇ ਸੌਦੇ ਤੇਰਾ ਤੋਲੂ। ਭਰਮ ਪਖੰਡਾਂ ਦੀ ਕੰਡ ਢਾਹ ਕੇ ਸੱਚ ਦਾ ਕਰੂ ਪਸਾਰਾ। ਤੇਰੀਆਂ ਸਤਿਗੁਰ ਤੂੰ ਹੀ ਜਾਣੇ, ਮਿੱਠੜਾ ਲੱਗੇ ਹਰ ਭਾਣਾ। ਭੈਣ ਨਾਨਕੀ ਫਿਰੇ ਖਿਡਾਉਂਦੀ ਜੱਗ ਦਾ ਸਿਰਜਣਹਾਰਾ। ਵਿੱਚ ਨਨਕਾਣੇ ਭਾਗ ਲਾ ਗਿਆ, ਖੁਦ ਪਰਮੇਸ਼ਰ ਆਪ ਆ ਗਿਆ। ਵਿੱਚ ਨਨਕਾਣੇ ਭਾਗ ਲਾ ਗਿਆ, ਖੁਦ ਪਰਮੇਸ਼ਰ ਆਪ ਆ ਗਿਆ। ਮੱਝੀਆਂ ਚਾਰੇ ਲੀਲਾ ਤੇਰੀ, ਆਖੇ ਵਾਹਿਗੁਰੂ ਰਸਨਾ ਮੇਰੀ। ਬਾਠਾਂ ਵਾਲੇ ਬਾਠ ਨੂੰ ਬਖਸ਼ੀਂ, ਤੇਰੀ ਲਿਖਦਾ ਸਿਰਤ ਨਿਮਾਣਾ। ਭੈਣ ਨਾਨਕੀ ਫਿਰੇ ਖਿਡਾਉਂਦੀ ਜੱਗ ਦਾ ਸਿਰਜਣਹਾਰਾ। ਭੈਣ ਨਾਨਕੀ ਫਿਰੇ ਖਿਡਾਉਂਦੀ ਜੱਗ ਦਾ ਸਿਰਜਣਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।